ਮੈਂ ਕਹਿੰਦਾ ਮੋਦੀ ਸਾਹਿਬ ਨੇ ਪੈਸਾ ਨਹੀਂ ਖਾਧਾ ਜੀ।
ਹੂੰ।
ਮੋਦੀ ਸਾਹਿਬ ਅਜੀਤ ਪਵਾਰ ਨੂੰ ਕਹਿੰਦੇ ਸੀਗੇ ਕਿ ਸੱਤਰ ਹਜ਼ਾਰ ਕਰੋੜ ਰੁਪਈਆ ਉਹ ਦੇਸ਼ ਦਾ ਖਾ ਗਿਆ ਮਹਾਰਾਸ਼ਟਰ ਦਾ।
ਬਿਲਕੁਲ।
ਠੀਕ ਹੈ, ਤੁਹਾਡੇ ਨਾਲ ਆ ਗਿਆ, ਡਿਪਟੀ ਸੀਐਮ ਵੀ ਬਣ ਗਿਆ ਤੇ ਉਹਦੀ ਇਨਕੁਆਇਰੀ ਵੀ ਬੰਦ ਹੋ ਗਈ।
ਹੂੰ।
ਵਾਈਫ ਉਹਦੀ ਤੇ ਦੋਸ਼ ਸੀਗਾ, ਤਿੰਨ ਦਿਨ ਪਹਿਲਾਂ ਦੀ ਖਬਰ ਹੈ, ਪੱਚੀ ਹਜ਼ਾਰ ਕਰੋੜ ਰੁਪਈਏ ਦਾ।
ਹੂੰ।
ਉਹ ਤੁਹਾਡੇ ਨਾਲ ਆ ਗਿਆ ਤੇ ਉਹਦੀ ਇਨਕੁਆਇਰੀ ਵੀ ਬੰਦ ਹੋ ਗਈ ਤੇ ਸਾਰਾ ਕੁਝ ਬੰਦ ਹੋ ਗਿਆ। ਨਵੀਨ ਜਿੰਦਲ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਾਹਿਬ ਨੇ ਨਾਂ ਦਿੱਤਾ ਸੀਗਾ ਕੋਲਾ ਚੋਰ,
ਕਿਹਾ ਸੀ ਬਿਲਕੁਲ।
ਠੀਕ ਹੈ। ਈਡੀ ਨੇ ਚਾਰਜ ਸ਼ੀਟ ਫਾਈਲ ਕੀਤੀ ਉਹਦੇ ਤੇ, ਕਈ ਵਾਰੀ ਉਹਦੇ ਤੇ ਰੇਡ ਹੁੰਦੇ ਨੇ, ਐਫ ਆਈ ਆਰ ਦਰਜ ਹੋਈ।
ਹੂੰ। ਹੂੰ।
ਦੋ ਹਜ਼ਾਰ ਚੌਦਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਚਾਰਜ ਫਰੇਮ ਹੋਇਆ ਉਹਦੇ ਉੱਤੇ।
ਜੀ।
ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਫੋਰਨ ਕਰੰਸੀ ਉਹਦਾ ਪਰਚਾ ਦਰਜ ਹੁੰਦਾ, ਔਰ ਦੋ ਹਜ਼ਾਰ ਤੇਈ ਦੇ ਵਿੱਚ ਉਹ ਬੀਜੇਪੀ ਨੂੰ ਤਿੰਨ ਕਰੋੜ ਫੰਡ ਦੇ ਰਿਹਾ, ਔਰ ਦੋ ਹਜ਼ਾਰ ਉੱਨੀ ਤੋਂ ਹੁਣ ਤੱਕ ਸਾਢੇ ਬਹੱਤਰ ਕਰੋੜ ਰੁਪਈਆ ਉਹਨਾਂ ਨੂੰ ਫੰਡ ਦੇ ਚੁੱਕਾ।
ਹੂੰ। ਜੀ। ਫੰਡ ਦੇ ਚੁੱਕਾ।
ਮਤਲਬ ਕਿੱਥੇ ਹੈ ਯਾਰ ਇਮਾਨਦਾਰੀ? ਤੁਸੀਂ ਮੈਨੂੰ ਮਤਲਬ ਸਮਝਾਉਣ ਦੀ ਕੋਸ਼ਿਸ਼ ਤੇ ਕਰੋ ਨਾ ਯਾਰ।
ਇਲੈਕਟੋਰਲ ਬੌਂਡਸ ਨੇ ਬਾਈ ਐਤਕੀ ਬੜੇ ਭਰਦੇ।
ਅੱਛਾ, ਅੱਗੇ ਆਓ, ਇੱਥੇ ਇਕੱਲਾ ਨਹੀਂ। ਦੋ ਹਜ਼ਾਰ ਚੌਦਾਂ ਦੇ ਵਿੱਚ ਸੁਪਰੀਮ ਕੋਰਟ ਨੇ ਉਹਦੀਆਂ ਖਾਨਾਂ ਬੰਦ ਕਰ ਦਿੱਤੀਆਂ ਸੀ, ਕਿਸੇ ਗੱਲ ਕਰਕੇ ਕੀਤੀਆਂ ਨਾ, ਚੋਰ ਹੈ।
ਹੂੰ।
ਅੱਗੇ ਆਓ, ਜਨਾਰਦਨ ਰੈੱਡੀ, ਨੌ ਮਾਮਲੇ ਦਰਜ ਨੇ ਉਹਦੇ ਉੱਤੇ ਕਰਨਾਟਕ ਪਾਰਟੀ ਦਾ, ਹੁਣ ਤੁਹਾਡੇ ਨਾਲ ਆ ਗਿਆ, ਮਾਈਨਿੰਗ ਦੇ ਮਾਮਲੇ ਦਰਜ ਨੇ ਤੇ ਅੱਜ ਤੁਸੀਂ ਮਤਲਬ ਦੁੱਧ ਧੋਤਾ ਹੋ ਗਿਆ ਯਾਰ। ਅੱਜ ਚਿੰਤਾਮਣੀ ਛੱਤੀਸਗੜ੍ਹ ਤੋਂ ਤਿੰਨ ਸਾਲ ਈਡੀ ਦੀ ਜਾਂਚ ਚੱਲੀ, ਤੁਹਾਡੇ ਨਾਲ ਆ ਗਿਆ ਤੇ ਸਾਰਾ ਕੁਝ ਬੰਦ ਹੋ ਗਿਆ ਯਾਰ।
ਹੂੰ। ਹੂੰ।
ਅੱਗੇ ਆਓ, ਮਹਾਰਾਸ਼ਟਰ ਦੇ ਵਿੱਚ ਪ੍ਰਫੁੱਲ ਪਟੇਲ, ਏਅਰਕ੍ਰਾਫਟ ਦਾ ਘਪਲਾ ਆ ਅੱਠ ਸੌ ਚਾਲੀ ਕਰੋੜ ਰੁਪਈਏ ਦਾ, ਤੇ ਉਸ ਦਿਨ ਅਖਬਾਰ ਦੀ ਖਬਰ ਸੀ ਜੀ ਸੀਬੀਆਈ ਨੇ ਉਹਦੇ ਖਿਲਾਫ ਜਿਹੜੀ ਜਾਂਚ ਹੀ ਬੰਦ ਕਰ ਦਿੱਤੀ, ਉਹ ਤੁਹਾਡੇ ਨਾਲ ਆ ਗਿਆ।
ਹੂੰ। ਹੂੰ। ਹੂੰ।
ਤਾਂ ਅਸਾਮ ਦੇ ਵਿੱਚ ਤੁਹਾਨੂੰ ਯਾਦ ਹੋਊਗਾ, ਤੁਸੀਂ ਪੱਤਰਕਾਰ ਹੋ,
ਜੀ।
ਅਮਿਤ ਸ਼ਾਹ ਨੇ ਇੱਕ ਬੰਦਾ ਸ਼ਾਮਲ ਕੀਤਾ ਸੀ, ਮਾਨਯੋਗ ਅਮਿਤ ਸ਼ਾਹ ਜੀ ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਹੇਮੰਤ ਬਿਸਵਾ ਜਿਹੜਾ ਹੇਮੰਤ ਸ਼ਰਮਾ ਜਿਹੜੇ ਸੀਐਮ ਨੇ, ਹਨਾ, ਉਹ ਜਦੋਂ ਸ਼ਾਮਲ ਕੀਤਾ ਤੇ ਉੱਥੇ ਤੁਹਾਡੇ ਵਰਗੇ ਕਿਸੇ ਜੁਝਾਰੂ ਪੱਤਰਕਾਰ ਨੇ ਪੁੱਛ ਲਿਆ ਕਿ ਇਸ ਸਰਕਾਰ ਦੀ ਤੇ ਤੁਸੀਂ ਕੈਟਲੌਗ ਜਾਰੀ ਕੀਤੀ ਸੀ ਵੀ ਇਹ ਕਰਪਟ ਸਰਕਾਰ ਹੈ, ਆ ਇਹਦੇ ਕਾਰਨਾਮੇ ਨੇ, ਤੇ ਅਮਿਤ ਸ਼ਾਹ ਉੱਥੇ ਤਖਲਾ ਗਏ ਸੀਗੇ, ਹਨਾ।
ਜਿਹਦੇ ਬਾਰੇ ਸਵਾਲ ਵੀ ਕੀਤਾ ਜੀ। ਹੂੰ। ਹੂੰ ਹੂੰ ਹੂੰ। ਹੂੰ।
ਉਹ ਕਹਿੰਦੇ ਇਹ ਸਵਾਲ ਨਹੀਂ ਪੁੱਛੋ। ਫਿਰ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ ਤੇ ਉਹ ਕਹਿੰਦੇ ਨੇ ਕਿ ਇਹ ਜਿਹੜੀ ਜ਼ਿੰਮੇਵਾਰੀ, ਦਾਇਤਵ, ਮੈਨੂੰ ਲਫ਼ਜ਼ ਯਾਦ ਹੈ, ਦਾਇਤਵ ਜਿਹੜਾ ਉਹ ਸੀਐਮ ਦਾ ਹੁੰਦਾ, ਤੇ ਸੀਐਮ ਉਦੋਂ ਬਗਈ ਸੀਗੇ, ਬਗਈ, ਇਹ ਡਿਪਟੀ ਸੀਐਮ ਸੀਗਾ, ਇਹਦੀ ਕੋਈ ਮਤਲਬ ਜ਼ਿੰਮੇਵਾਰੀ ਘੱਟ ਬਣਦੀ ਸੀ।
ਹੂੰ। ਦਾਇਤਵ। ਹੂੰ।
ਤੇ ਮੈਂ ਅਮਿਤ ਸ਼ਾਹ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੈਨੂੰ ਨਹੀਂ ਪਤਾ ਸਾਡੀ ਆਵਾਜ਼ ਉਹਨਾਂ ਤੱਕ ਜਾਣੀ ਕਿ ਨਹੀਂ, ਪਰ ਬੀਜੇਪੀ ਵਾਲਿਆਂ ਤੱਕ ਤੇ ਜਾਊਗੀ ਨਾ, ਬੀਜੇਪੀ ਦੇ ਕੈਂਡੀਡੇਟ ਆਉਣਗੇ, ਲੋਕ ਉਹਨਾਂ ਕੋਲ ਸਵਾਲ ਤੇ ਕਰਨ ਨਾ।
ਹੂੰ। ਜਾਊਗੀ। ਹੂੰ।
ਅਮਿਤ ਸ਼ਾਹ ਕਹਿੰਦੇ ਕਿ ਜਿਹੜਾ ਮੁੱਖ ਦਾਇਤਵ ਹੁੰਦਾ ਵਾ, ਜ਼ਿੰਮੇਵਾਰੀ ਹੁੰਦੀ ਆ, ਉਹ ਸੀਐਮ ਦੀ ਹੁੰਦੀ ਆ।
ਉਹ ਉਹ ਮੁੱਖ ਮੰਤਰੀ ਜੀ।
ਤੇ ਜਿਸ ਬੰਦੇ ਨੇ ਪੰਜਾਬ ਲੁੱਟ ਕੇ ਖਾ ਲਿਆ, ਤੁਹਾਡੇ ਚੈਨਲ ਤੇ ਮੰਨਿਆ ਕੈਪਟਨ ਅਮਰਿੰਦਰ ਸਿੰਘ ਨੇ ਕਿ ਮੇਰੇ ਰਾਜ ਦੇ ਵਿੱਚ ਮੇਰੇ ਮੰਤਰੀਆਂ ਨੇ ਪੂਰੀ ਲੁੱਟ ਖਸੁੱਟ ਕੀਤੀ ਆ,
ਤੇ ਮੈਂ ਸ਼ਿਕਾਇਤ ਕੀਤੀ ਸੀ ਦਿੱਲੀ 'ਚ।
ਉਸ ਬੰਦੇ ਨੂੰ ਤੇ ਤੁਸੀਂ ਨਾਲ ਲਾ ਲਿਆ ਆਪਣੇ।
ਹੂੰ।
ਫਿਰ ਇਹ ਡਬਲ ਮਤਲਬ ਕਿਉਂ ਪਾਲਿਸੀ ਹੈ ਤੁਹਾਡੀ, ਹਨਾ?
ਡਬਲ ਸਟੈਂਡਰਡ।
ਅੱਗੇ ਆਓ, ਕੇਜਰੀਵਾਲ ਕਿਹੜੀ ਨੀਤੀ ਚ ਅੰਦਰ ਦਿੱਤਾ ਹੈ ਜੀ? ਸ਼ਰਾਬ ਪਾਲਿਸੀ ਚ ਸੌ ਕਰੋੜ ਦਾ ਘਪਲਾ।
ਹੂੰ।
ਤੇ ਮੈਂ ਤਾਂ ਇੱਕ ਦਿਨ ਬੋਲਦਾ ਸੀਗਾ ਕਿ ਇਸ ਸਟੇਟ ਦੇ ਵਿੱਚ ਤੇ ਇੱਕ ਇੱਕ ਐਮਐਲਏ ਦਾ ਸੌ ਸੌ ਕਰੋੜ ਦਾ ਘਪਲਾ ਯਾਰ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ?
ਜੀ।
ਜਿਸ ਬੰਦੇ ਨੇ ਕੇਜਰੀਵਾਲ ਦੇ ਖਿਲਾਫ ਮਤਲਬ ਜਿਹਨੂੰ ਫੜ ਕੇ ਅੰਦਰ ਦਿੱਤਾ ਸੀਗਾ, ਉਹਦਾ ਨਾਂ ਹੈ ਜੀ ਅਰਵਿੰਦੋ ਫਾਰਮਾ ਦਾ ਮਾਲਕ ਹੈ ਪੀ ਸ਼ਰਦ ਚੰਦਰ ਰੈੱਡੀ, ਜਿਹਨੇ ਉਹ ਫੰਡ ਦਿੱਤਾ ਸੀ ਗੋਆ ਦੇ ਵਿੱਚ, ਉਹਨੂੰ ਜੇਲ੍ਹ 'ਚ ਭੇਜ ਦਿੱਤਾ।
ਹੂੰ ਹੂੰ ਜੀ।
ਉਹਨੇ ਬੀਜੇਪੀ ਨੂੰ ਵੀ ਪਚਵੰਜਾ ਕਰੋੜ ਦਾ ਫੰਡ ਦਿੱਤਾ।
ਹੂੰ।
ਅੱਜ ਉਹਦੀ ਪਾਰਟੀ ਬੀਜੇਪੀ ਦੇ ਨਾਲ ਆ ਗਈ ਟੀਡੀਪੀ, ਹੁਣ ਉਹ ਸਰਕਾਰੀ ਗਵਾਹ ਬਣ ਗਿਆ, ਠੀਕ ਹੈ, ਹੁਣ ਉਹ ਦੁੱਧ ਧੋਤਾ ਹੋ ਗਿਆ।
ਹੂੰ। ਹੂੰ। ਦੋ ਧੋਤਾ ਹੋ ਗਿਆ।
ਆਹ ਸੁਣੋ ਸ਼ਰਾਬ ਪਾਲਿਸੀ, ਆਹ ਬੀਜੇਪੀ ਦੇ ਕੈਂਡੀਡੇਟ ਨੇ ਜਿਹੜੇ ਸਾਡੇ ਸ਼ਹਿਰ ਤੋਂ ਖੜੇ ਨੇ।
ਦੋ ਸਾਲ ਤਾਂ ਹੋ ਗਏ ਸਰਕਾਰ ਨੂੰ, ਤੇ ਜਿਹੜੇ ਇਸ਼ੂਜ਼ 'ਚ ਕੇਜਰੀਵਾਲ ਫਸਿਆ ਹੋਇਆ ਉਹ ਪੰਜਾਬ 'ਚ ਵੀ ਹੋਏ ਨੇ।
ਉਹ ਪੰਜਾਬ 'ਚ ਵੀ ਹੋਏ।
ਜਿਹੜੇ ਇਸ਼ੂ 'ਚ ਕੇਜਰੀਵਾਲ ਫਸਿਆ ਉਹ ਪਾਲਿਸੀ ਪੰਜਾਬ 'ਚ ਵੀ ਹੈ ਸ਼ਰਾਬ ਦੀ ਲਾਗੂ, ਤੇ ਫਿਰ ਭਗਵੰਤ ਮਾਨ ਨਾਲ ਤੁਹਾਡਾ ਕਿੱਡਾ ਯਾਰਾਨਾ, ਇਹਨੂੰ ਕਿਉਂ ਨਹੀਂ ਫੜ ਕੇ ਅੰਦਰ ਦਿੰਦੇ ਤੁਸੀਂ?
ਹੂੰ
ਜੇ ਤੁਸੀਂ ਕਰਪਸ਼ਨ ਦੇ ਖਿਲਾਫ ਅਭਿਆਨ ਚਲਾ ਹੀ ਦਿੱਤਾ, ਤੁਸੀਂ ਇਹਦੇ ਖਿਲਾਫ ਮੁਹਿੰਮ ਚਲਾ ਹੀ ਦਿੱਤੀ, ਤੇ ਫਿਰ ਪਿਕ ਐਂਡ ਚੂਜ਼ ਕਿਉਂ ਕਰ ਰਹੇ ਹੋ?
ਹੂੰ ਜੀ,
ਇਹ ਪ੍ਰਧਾਨ ਮੰਤਰੀ ਦਾ ਦਾਇਤਵ ਹੈ। ਇਹ ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਕੋਲੋਂ ਸਹੁੰ ਖਾਧੀ ਹੁੰਦੀ ਹੈ, ਇਹ ਗ੍ਰਹਿ ਮੰਤਰੀ ਨੇ ਸਹੁੰ ਖਾਧੀ ਹੁੰਦੀ ਹੈ, ਇਹ ਜਿਹੜੇ ਸੀਬੀਆਈ ਵਾਲੇ, ਈਡੀ ਵਾਲੇ ਅਫਸਰ ਨੇ, ਉਹਨਾਂ ਨੂੰ ਇਹ ਸਹੁੰ ਖਵਾਈ ਜਾਂਦੀ ਹੈ ਨੌਕਰੀ ਦੀ ਕਿ ਜਿਹਨੂੰ ਤੁਹਾਨੂੰ ਕੋਈ ਕਹੂਗਾ ਜਿੱਥੇ ਤੁਹਾਡੇ ਆਪਣੇ ਨਿੱਜੀ ਮਫਾਦ ਹੋਣਗੇ ਉਹਨੂੰ ਫੜ ਕੇ ਅੰਦਰ ਦੇਣਾ, ਜਿੱਥੇ ਤੁਹਾਡਾ ਨੁਕਸਾਨ ਹੁੰਦਾ ਹੋਊਗਾ ਉਹਨੂੰ ਨਹੀਂ ਦੇਣਾ।
ਹੂੰ ਹੂੰ
ਮੈਂ ਮੋਦੀ ਸਾਹਿਬ ਤੇ ਅਮਿਤ ਸ਼ਾਹ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਹਾਡੀ ਕਰਪਸ਼ਨ ਦੇ ਖਿਲਾਫ ਮੁਹਿੰਮ ਠੀਕ ਹੋਣੀ ਚਾਹੀਦੀ ਹੈ ਕਿ ਕਰਪਸ਼ਨ ਕੇ ਖਿਲਾਫ ਇਹ ਅਭਿਆਨ ਚਲਾ ਦਿਓ, करप्शन के खिलाफ ये अभियान चला दो, केजरीवाल और मनीष सिसोदिया की हस्ती को मिटा दो, और इंसाफ हो रहा है तो इंसाफ खुल के हो, अजीत पवार और भगवंत मान को भी सूली पे चढ़ा दो।
ਹੂੰ ਹੂੰ ਹੂੰ
ਉੱਥੇ ਕਿਉਂ ਮਤਲਬ ਇੱਥੇ ਤੁਸੀਂ ਦੇਖੋ ਭਗਵੰਤ ਮਾਨ, ਇੱਥੇ ਸਭ ਮਤਲਬ ਆਪਸੀ। ਮੈਂ ਤੁਹਾਨੂੰ ਹੁਣ ਹੁਣ ਮੈਂ ਥੱਲੇ ਬੈਠੇ ਇੱਕ ਗੱਲ ਕਹੀ ਸੀ ਨਾ ਕਿ ਮੈਨੂੰ ਪੂਰੇ ਮਤਲਬ ਦੋ ਹਜ਼ਾਰ ਦੋ ਤੋਂ ਲੈ ਕੇ ਜਾਂ ਸਤਾਨਵੇਂ ਤੋਂ ਲੈ ਕੇ ਜਦੋਂ ਪੋਲਿਟਿਕਸ ਦਾ ਇਹ ਕੰਮ ਖਰਾਬ ਹੋਣਾ ਸ਼ੁਰੂ ਹੋਇਆ, ਇੱਕ ਸਿੰਗਲ ਪੰਜਾਬ ਦਾ ਲੀਡਰ, ਇੱਕ ਸਿੰਗਲ ਪੰਜਾਬ ਦਾ ਲੀਡਰ, ਇੱਕ ਸਿੰਗਲ ਪੰਜਾਬ ਦਾ ਕੋਈ ਵੀ ਜਿਹੜਾ ਪੋਲਿਟਿਕਸ 'ਚ ਇੰਟਰਸਟ ਰੱਖਦਾ, ਸਮੇਤ ਮੇਰੇ, ਮੈਂ ਆਪਣੇ ਆਪ ਨੂੰ ਵੀ ਕਹਿ ਲੈਣਾ, ਮੈਨੂੰ ਉਹ ਬੰਦਾ ਦੱਸ ਦਿਓ ਜਿਹਦੇ ਨਿੱਜੀ ਮਫਾਦ ਨਾ ਹੋਣ।
ਤਾਂ ਜਿਵੇਂ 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 ਇਹਨਾਂ ਨੇ ਕਿਹਾ ਜੀ ਜੀ, ਹੂੰ ਸਾਰਿਆਂ ਦੇ ਹੀ ਆ ਬਾਈ,
ਜ਼ਰੂਰੀ ਨਹੀਂ ਪੈਸਾ, ਕਿਸੇ ਨੇ ਆਪਣੀ ਲੋੜ ਨਾਲ ਕਿਸੇ ਨੂੰ ਛੱਡਿਆ ਹੋਵੇ, ਕਿਸੇ ਨੂੰ ਕੱਢਿਆ ਹੋਵੇ, ਕਿਸੇ ਨਾਲ ਤੋੜ ਵਿਛੋੜਾ ਕੀਤਾ ਹੋਵੇ, ਕਿਸੇ ਨਾਲ ਜੋੜ ਵਿਛੋੜਾ ਕੀਤਾ ਹੋਵੇ, ਕੋਈ ਇੱਕ ਬੰਦਾ ਹੈਗਾ ਯਾਰ ਤੁਹਾਨੂੰ ਦਿਸਦਾ ਪੰਜਾਬ ਦੇ ਵਿੱਚ?
ਹੂੰ ਹੂੰ ਨਹੀਂ।
ਇੱਥੇ ਕੀ ਹੈ, ਭਗਵੰਤ ਮਾਨ ਪ੍ਰਤਾਪ ਬਾਜਵੇ ਨੂੰ ਬੋਲਦੇ ਨੇ ਮਾੜਾ ਚੰਗਾ, ਹਨਾ, ਉਹ ਪਿਛੋਕੜ ਤੱਕ ਬੋਲਦੇ ਨੇ। ਰਾਜੇ ਵੜਿੰਗ ਨੂੰ ਬੋਲ ਲਿਆ ਵੀ ਮਾਈਲੇਜ ਲੈਣੀ ਆਪਾਂ, ਸੁਖਬੀਰ ਬਾਦਲ ਦਾ ਮਜ਼ਾਕ ਉਡਾ ਲਿਆ, ਬਿਕਰਮ ਮਜੀਠੀਏ ਦੇ ਦਾਦੇ ਪੜਦਾਦੇ ਮਤਲਬ ਫੋਲ ਕੇ ਰੱਖ ਦਿੱਤੇ, ਹਨਾ, ਤੁਸੀਂ ਮਤਲਬ ਸਾਰਾ ਕੁਝ ਕਰਦੇ ਹੋ।
ਜੀ ਜੀ ਹੂੰ
ਕੀ ਗੱਲ ਅਮਿਤ ਸ਼ਾਹ ਤੇ ਮੋਦੀ ਯਾਰੀ ਆਪਣੇ ਕੋਲ ਬੁੱਲ ਸੁੱਕ ਜਾਂਦੇ ਆ? ਆਪਣੇ ਸੰਗ 'ਚ ਕੀ ਅੜ ਜਾਂਦਾ ਯਾਰ, ਉਹਨਾਂ ਦਾ ਮਜ਼ਾਕ ਕਿਉਂ ਨਹੀਂ?
ਹੂੰ
ਉੱਥੇ ਆਪਣੀ ਇੱਕੋ ਗੱਲ ਹੈ, ਜਿਸ ਦਿਨ ਕੇਜਰੀਵਾਲ ਅੰਦਰ ਦਿੱਤਾ ਜਾਂਦਾ, ਔਰ ਇਹ ਤੇ ਮਤਲਬ ਰੂਮਰ ਹੈ ਕਿ ਇਹ ਤੇ ਭੰਗੜੇ ਪਾਉਂਦੇ ਰਹੇ ਨੇ ਯਾਰ
ਹੂੰ
ਵੀ ਇਹਨਾਂ ਨੂੰ। ਤੁਸੀਂ ਦੇਖੋ ਦਿੱਲੀ ਰੋਜ਼ ਪ੍ਰੈਸ ਕਾਨਫਰੰਸ ਕਰ ਰਹੀ ਹੈ ਕਿ ਮੋਦੀ ਦੇ ਖਿਲਾਫ, ਅਮਿਤ ਸ਼ਾਹ ਦੇ, ਇੱਕ ਸਿੰਗਲ ਪ੍ਰੈਸ ਕਾਨਫਰੰਸ ਦੱਸ ਦਿਓ।
ਜੀ
ਔਰ ਮੈਂ ਪਹਿਲੇ ਦਿਨ ਕਿਹਾ ਸੀ ਨਾ, ਦਿੱਲੀ ਵਾਲੇ ਮੈਨੂੰ ਵੀ ਮਿਲੇ ਕਿ ਤੁਹਾਡਾ ਸੀਐਮ ਚਾਹੁੰਦਾ ਹੀ ਨਹੀਂ ਤੁਸੀਂ ਸੀਟਾਂ ਜਿੱਤੋ, ਤੁਸੀਂ ਸੀਟਾਂ ਜਿੱਤੋਗੇ ਤੇ ਇਹ ਕੇਜਰੀਵਾਲ ਸਟਰੋਂਗ ਹੋਊਗਾ, ਉਹ ਸੰਸਦ 'ਚ ਮਤਲਬ ਆਪਣੇ ਪਲੇਅਰ ਕੋਈ ਗੁੰਗੇ ਭੇਜਣਾ ਚਾਹੁੰਦਾ।
ਹੂੰ ਹੂੰ
ਮੈਂ ਤਾਂ ਇੱਕ ਦਿਨ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਯਾਰ ਤੁਸੀਂ ਮੈਨੂੰ ਵੀ ਆਫਰ ਕਰ ਰਹੇ ਹੋ ਨਾ, ਮੇਰੀ ਟੀਚਾ ਨਹੀਂ ਹੈਗਾ, ਮੈਂ ਹੁਣ ਤੇ ਮੁਹਿੰਮ ਚਲਾਈ ਆਟੇ ਦਾਲ ਤੋਂ ਫ੍ਰੀ ਹੋਵੋ ਲੋਕੋ, ਬਾਹਰ ਆਓ ਇਸ ਮੁਫਤਖੋਰੀ ਤੋਂ।
ਹੂੰ ਹੂੰ
ਤੇ ਮੈਂ ਆਪ ਹੀ ਲੋਕਾਂ ਨੂੰ ਜਾ ਕਹਾਂ ਵੀ ਮੈਂ ਝਾੜੂ ਦੀ ਇਲੈਕਸ਼ਨ ਲੜਦਾ, ਮੈਂ ਬੀਜੇਪੀ ਦੀ ਇਲੈਕਸ਼ਨ ਲੜਦਾ, ਮੈਂ ਵੀਹ ਵੀਹ ਕਿਲੋ ਆਟਾ ਦਊਂਗਾ।
ਇਹ ਜ਼ਮੀਰ ਹੈ ਮੇਰਾ। ਮੈਂ ਕਿਹਾ ਜੀ ਪਰ ਬੰਦੇ ਤੇ ਉਹ ਭੇਜੋ ਜਿਹੜੇ ਅੰਦਰ ਜਾ ਕੇ ਪੰਜਾਬ ਲਈ ਲੜਨ, ਪੰਜਾਬ ਲਈ ਫਾਈਟ ਕਰਨ, ਮਤਲਬ ਨਿਹੰਗ ਹੋ ਕੇ ਜਾਣ ਵੀ ਅਸੀਂ ਅੰਦਰ ਹੋਣ ਲਈ ਆਏ ਆ ਯਾਰ ਆਪਣੇ ਸੂਬੇ ਲਈ।
ਹੂੰ ਹੂੰ
ਮੈਨੂੰ ਇਹ ਪੂਰੇ ਪੰਜਾਬ 'ਚ ਬਵੰਜਾ ਬੰਦੇ ਮੇਨ ਲੜ ਰਹੇ ਨੇ, ਮੈਨੂੰ ਦੱਸੋ ਕਿਹੜਾ ਬੰਦਾ ਜਿਹੜਾ ਮਤਲਬ ਉੱਥੇ ਜਾ ਕੇ ਪੂਰੇ ਚੰਗਿਆੜੇ ਕੱਢ ਸਕਦਾ, ਜਿਹੜਾ ਪੰਜਾਬ ਦੀ ਲੜਾਈ ਲੜ ਸਕਦਾ।
ਜੀ।
ਕੀ ਮੈਨੂੰ ਦੱਸੋ ਵੀ ਕਿੱਥੋਂ ਇਸ ਸੂਬੇ ਦਾ ਸਿਸਟਮ ਤੇ ਕਿੱਥੋਂ ਸਾਡਾ ਕੁਝ ਮਤਲਬ ਸੁਧਰਨਾ, ਕਿੱਥੋਂ ਸਾਡੇ ਪੰਜਾਬ।
ਹੂੰ
ਚੰਨੀ ਦੇ ਉੱਤੇ ਕਿੱਡਾ ਵੱਡਾ ਦੋਸ਼ ਸੀਗਾ ਵੀ ਗੋਆ ਦੇ ਵਿੱਚ ਏਡੀ ਵੱਡੀ ਰਿਜ਼ੋਰਟ ਉਹਨੇ ਉਹ ਵੇਚ ਦਿੱਤਾ, ਮਤਲਬ ਅਰਬਾਂ ਰੁਪਈਆਂ ਦੀ।
ਹੂੰ ਹੂੰ ਹੂੰ
ਉਸ ਦਿਨ ਮੈਂ ਵਿਜੀਲੈਂਸ ਦੀ ਸਾਰੀ ਇਨਕੁਆਇਰੀ ਲੈ ਕੇ ਬੋਲਿਆ।
ਜੀ।
ਉਸ ਤੋਂ ਬਾਅਦ ਦਸ ਕਰੋੜ ਰੁਪਈਆ ਉਹਦੇ ਜਿਹੜਾ ਉੱਥੋਂ ਫੜਿਆ ਜਾਂਦਾ ਘਰ ਦੇ ਵਿੱਚੋਂ, ਹਨਾ, ਪਿੱਛੇ ਜੇ ਜਦੋਂ ਉਹ ਹੋਇਆ ਸੀਗਾ, ਸਾਰੀ ਦੁਨੀਆ ਨੂੰ ਪਤਾ ਨਾ ਵੀ ਉਹਦੇ ਕੋਲੋਂ ਫੜਿਆ ਗਿਆ।
ਜੀ। ਉਹ ਸੰਨੀ ਮੰਨੀ ਕੇਸ ਸੀਗਾ ਜਿਹੜਾ, ਜੀ ਜੀ।
ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਜੇ ਉਹ ਐਮਪੀ ਬਣ ਰਿਹਾ ਤੇ ਉਹਨੂੰ ਮੌਕਾ ਕੌਣ ਦੇ ਰਿਹਾ ਜੀ?
ਹੂੰ
ਜੇ ਉਹ ਚੋਰ ਸੀਗਾ, ਜੋ ਦੋਸ਼ੀ ਸੀਗਾ, ਉਹ ਇਨਕੁਆਇਰੀ ਕਿਉਂ ਨਹੀਂ ਕੀਤੀ ਫਾਈਨਲ? ਕਿ ਉਹਦੇ ਵਿੱਚ ਇਹਦੇ ਵਿੱਚ ਇੱਕ ਆਈਏਐਸ ਅਫਸਰ ਆਉਂਦੀ ਹੈ, ਉਹਨੂੰ ਬਚਾਉਣ ਲਈ ਉਹ ਤੁਹਾਡੀ ਚਹੇਤੀ ਹੈ, ਉਹ ਤੁਹਾਨੂੰ ਨੋਟ ਇਕੱਠੇ ਕਰਕੇ ਦੇ ਰਹੀ ਹੈ, ਉਹਨੂੰ ਤੁਸੀਂ ਹੋਰ ਵੱਡੇ ਮਹਿਕਮੇ ਦੇ ਵਿੱਚ ਲਾ ਦਿੱਤਾ, ਪੁੱਡਾ ਦੇ ਵਿੱਚ, ਉੱਥੇ ਜਿਹੜੀ ਮੋਹਾਲੀ ਦਾ ਗਮਾਡਾ ਸਾਰਾ ਉਹਨੂੰ ਤੁਸੀਂ ਫੜਾ ਕੇ ਰੱਖ ਦਿੱਤਾ।
ਹੂੰ ਹੂੰ
ਕਾਰਨ ਕੀ ਹੈ? ਚੋਰ ਕੁੱਤੀ ਸਾਰੇ ਰਲ ਗਏ ਨਾ ਵੀ ਕੁਦਰਤ ਦਾ ਵਰਤਾਰਾ ਵੇਖੋ, ਸੱਪ ਖੇਡਦੇ ਮੋਰਾਂ ਨਾਲ, ਹੁਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਦੇ ਨਾਲ।
ਹੂੰ ਹੂੰ
ਮਤਲਬ ਕਰੀਏ ਕੀ ਕਿੱਥੇ?
ਹੂੰ
ਉਹਨੂੰ ਤੁਸੀਂ ਕਿਉਂ ਨਹੀਂ ਫੜ ਕੇ ਦਿੱਤਾ? ਤੁਸੀਂ ਦੁਬਾਰਾ ਉਹਨਾਂ ਨੂੰ ਮੌਕੇ ਕਿਉਂ ਦਿੱਤੇ?
ਹੂੰ
ਤੁਸੀਂ ਇਹ ਕੁਝ ਕਿਉਂ ਕੀਤਾ? ਅੱਗੇ ਆਓ ਆਪ। ਅੱਜ ਮੈਂ ਵੈਸੇ ਬੋਲਣਾ ਸੀਗਾ ਨਰਿੰਦਰ ਮੋਦੀ ਹੋਣਾ ਦੇ ਉੱਤੇ ਕਿ ਮੋਦੀ ਸਾਹਿਬ ਜਦੋਂ ਪਹਿਲਾਂ ਪ੍ਰਧਾਨ ਮੰਤਰੀ ਬਣੇ ਨੇ, ਜਦੋਂ ਪਹਿਲੀ ਟਰਮ ਸੀ ਉਹਨਾਂ ਦੀ, ਤੇ ਦੇਸ਼ ਦੇ ਵਿੱਚ ਵਧੀਆ ਕੰਮ ਕੀਤੇ ਉਹਨਾਂ ਨੇ, ਸਾਰਾ ਕੁਝ ਮੈਨੂੰ ਲੱਗਾ।
ਜੀ ਹੂੰ
ਉਸ ਤੋਂ ਬਾਅਦ ਜਦੋਂ ਅਗਲੀ ਵਾਰੀ ਆਉਂਦੇ ਨੇ ਤੇ ਬੜਾ ਹੰਕਾਰ ਉਹਨਾਂ ਦੇ ਮਨ ਦੇ ਵਿੱਚ ਆ ਗਿਆ।
ਹੂੰ
ਜੋ ਤੀਜੀ ਵਾਰੀ ਬਣ ਗਏ ਤੇ ਉਹ ਤੀਜੀ ਵਾਰੀ ਕਿਵੇਂ ਆਉਂਗੇ ਨੇ? ਫਿਰ ਉਹ ਪਰਵਾਹ ਨਹੀਂ ਕਰਨਗੇ, ਮਤਲਬ ਉਹ ਤਾਨਾਸ਼ਾਹੀ ਬਣਨਗੇ ਚਾਈਨਾ ਵਰਗੇ ਜੇ ਕਿਵੇਂ, ਹਨਾ।
ਤੁਹਾਨੂੰ ਲੱਗਦਾ?
ਤੁਸੀਂ ਆਹ ਵੇਖੋ।